ਸਰਕਾਰਾਂ ਸਹਿਯੋਗ ਨਹੀਂ ਦੇ ਰਹੀਆਂ ਤੇ ਜੇ ਪੰਜਾਬ ਦੇ ਲੋਕ ਆਪਣੀ ਮਦਦ ਆਪ ਕਰਨਾ ਚਾਹ ਰਹੇ ਹੈ, ਤੇ ਬੜੀ ਮੈਂ ਤਾਂ ਸੁਣ ਕੇ ਹੈਰਾਨ ਹੈ ਇਸ ਜਗ੍ਹਾ ਦੇ ਉੱਤੇ ਕਿ ਟਰੈਕਟਰ ਜਿਹੜੇ ਰਾਸ਼ਨ ਲੈ ਕੇ ਜਾ ਰਹੇ ਨੇ ਹੜ੍ਹ ਪੀੜਤਾਂ ਲਈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈ। ਚਲੋ ਹਿਮਾਚਲ ਦਾ ਡੈਮ ਤਾਂ ਤੁਸੀਂ ਕੰਟਰੋਲ ਕਰਨਾ ਕਰਨਾ ਕੇਂਦਰੀ ਪਾਵਰਾਂ ਨੇ, ਲੇਕਿਨ ਜਿਹੜੇ ਸਾਡੇ ਅੰਦਰ ਪੰਜਾਬ ਸਟੇਟ ਦੇ ਅੰਦਰ ਜਿਹੜੇ ਡੈਮ ਹੈ, ਉਹਨਾਂ ਡੈਮਾਂ ਦਾ ਕੰਟਰੋਲ ਜਿਹੜਾ ਕੇਂਦਰ ਸਰਕਾਰ ਕਿਵੇਂ ਲੈ ਸਕਦੀ ਹੈ? ਤੇ ਰਾਜਸਥਾਨ ਕੋਰਟ ਦਾ ਜਿਹੜਾ ਇਹ ਫੈਸਲਾ ਜਿਹੜਾ ਸਾਡੇ ਲਈ ਬਹੁਤ ਮੰਦਭਾਗਾ ਹੈ ਔਰ ਸਰਕਾਰ ਨੂੰ ਪੁਖਤਾ ਇਹ ਜਿਹੜੇ ਕੇਸ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਲੜਨੇ ਚਾਹੀਦੇ ਹੈ। ਇਹ ਧੱਕੇਸ਼ਾਹੀ ਹੈ ਵੀ ਰਾਜਸਥਾਨ ਦੀਆਂ ਨਹਿਰਾਂ ਜੇ ਵਗਦੀਆਂ ਨੇ, ਉਹਨਾਂ 'ਚ ਮਿੱਟੀ ਆਉਂਦੀ ਹੈ ਤੇ ਉਹ ਮਿੱਟੀ ਕੱਢਣ ਦਾ ਖਰਚਾ ਰਾਜਸਥਾਨ ਗਵਰਨਮੈਂਟ ਨੂੰ ਕਰਨਾ ਪਊਗਾ। ਰਾਜਸਥਾਨ ਗਵਰਨਮੈਂਟ ਦਾ ਖਰਚਾ ਬਚਾਉਣ ਦੇ ਲਈ ਪਾਣੀ ਨੂੰ ਡੋਬਣ ਦਾ ਜਿਹੜਾ ਇਹ ਇੱਕ ਕਿਸਮ ਦਾ ਯਤਨ ਹੈ ਜੀ।
ਕਿ ਜਦੋਂ ਦਰਿਆ ਦੇ ਵਿੱਚ ਪਾਣੀ ਆਉਂਦਾ ਆ, ਹੜ੍ਹ ਆਉਂਦੇ ਨੇ, ਉਹ ਕਿਤੇ ਆ ਕੇ ਰੇਤ ਸੁੱਟ ਜਾਂਦਾ ਆ ਤੇ ਕਿਤੇ ਆ ਕੇ ਜ਼ਮੀਨ ਦੇ ਵਿੱਚ ਟੋਆ ਪਾ ਜਾਂਦਾ ਹੈ। ਜਿਹੜੀ ਰੇਤ ਕਿਸੇ ਦੇ ਖੇਤਾਂ ਦੇ ਵਿੱਚ ਹੈ, ਉਹ ਕਿਸਾਨ ਨਹੀਂ ਚੁੱਕ ਸਕਦਾ। ਕਿਸਾਨ ਜੇ ਚੁੱਕੇਗਾ, ਉਹਦੇ ਤੇ ਪਰਚੇ ਹੋਣੇ ਨੇ, ਜਦਕਿ ਸਾਡੇ ਖੇਤਾਂ ਦੇ ਵਿੱਚ ਰੇਤ ਪੈ ਗਈ ਹੈ। ਜੇ ਅਸੀਂ ਉਹ ਰੇਤ ਚੁੱਕ ਕੇ ਵੇਚਾਂਗੇ ਤਾਂ ਸਾਡੇ ਤੇ ਪਰਚਾ ਹੈ। ਕਮਾਲ ਦੀ ਗੱਲ ਵੇਖੋ ਕਿ ਸਰਕਾਰ ਦੇ ਬੰਦੇ ਜਾਂ ਮਾਫੀਆ ਜਿਹੜਾ ਹੈ, ਉਹ ਸਾਡੇ ਖੇਤਾਂ ਵਿੱਚੋਂ ਰੇਤ ਚੁੱਕ ਕੇ ਵੇਚ ਸਕਦਾ ਹੈ। ਹੁਣ ਇਹ ਜ਼ੁਲਮ ਇੱਕ ਨਹੀਂ ਹੋ ਰਿਹਾ, ਜ਼ੁਲਮ ਬੜੀ ਤਰ੍ਹਾਂ ਦੇ ਹੋ ਰਹੇ ਨੇ।
ਤਾਂ ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀ, ਪਿਛਲੇ 2023 ਦੇ ਵਿੱਚ ਆਉਂਦੇ, ਇਸੇ ਹੀ ਪਿੰਡਾਂ ਵਿੱਚ ਕਹਿ ਕੇ ਗਏ ਸੀ, ਮੈਂ ਮੁਰਗੀਆਂ ਦਾ ਮੁਆਵਜ਼ਾ ਵੀ ਦਊਂ, ਮੈਂ ਬੱਕਰੀਆਂ ਦਾ ਮੁਆਵਜ਼ਾ ਵੀ ਦਊਂ, ਮੈਂ ਇਹਦਾ ਮੁਆਵਜ਼ਾ ਵੀ ਦਊਂ, ਪਰ ਪਹੁੰਚਿਆ ਇੱਥੇ ਕੁਛ ਵੀ ਨਹੀਂ। ਮੁੱਖ ਮੰਤਰੀ ਸਾਹਿਬ ਤਾਂ ਯਾਰ ਕੀ ਬੋੜੇ ਵੀ ਨਹੀਂ ਇੱਥੇ।
ਇਹ ਬਿਲਕੁਲ ਮੰਦਭਾਗੀ ਗੱਲ ਹੈ। ਜਾਂ ਤਾਂ ਤੁਸੀਂ ਵਾਅਦੇ ਕਰੋ ਨਾ, ਤੇ ਜੇ ਕਰੋ ਤਾਂ ਫਿਰ ਪੂਰੇ ਕਰੋ। ਇਹ ਜਿਹੜੀਆਂ ਪੋਲੀਟੀਸ਼ੀਅਨਾਂ ਦੀਆਂ ਗਲਤ ਗੱਲਾਂ ਹੈ। ਔਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਰਾਜਨੀਤਿਕ ਪਾਰਟੀਆਂ, ਇਹ ਸਮਾਂ ਰਾਜਨੀਤੀ ਕਰਨ ਦਾ ਤਾਂ ਹੈ ਨਹੀਂਗਾ ਕਿ ਅਸੀਂ ਕਹੀਏ ਕਾਂਗਰਸ ਨੇ ਐ ਨਹੀਂ ਕੀਤਾ, ਅਕਾਲੀ ਦਲ ਦੇ ਜਿਹੜੇ ਪਹਿਲਾਂ ਰਹੀਆਂ ਸਰਕਾਰਾਂ ਉਹਨਾਂ ਨੇ ਐ ਨਹੀਂ ਕੀਤਾ ਜਾਂ ਮੌਜੂਦਾ ਸਰਕਾਰ ਐ ਨਹੀਂ ਕੀਤਾ। ਅਸੀਂ ਇਸ ਪਾਸੇ ਨਹੀਂ ਜਾਂਦੇਗੇ। ਪਰ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਹੂੰਗਾ ਵੀ ਜੇ ਹੁਣ ਪਾਰਟੀਆਂ ਸੋਚਦੀਆਂ ਕਿ ਡੁੱਬ ਰਹੇ ਲੋਕਾਂ ਦੇ ਮੋਢਿਆਂ ਤੇ ਚੜ੍ਹ ਕੇ ਅਸੀਂ ਆਪਣੀ ਰਾਜਨੀਤਿਕ ਬੇੜੀ ਪਾਰ ਕਰ ਲਾਂਗੇ, ਤੇ ਉਹ ਬੜੇ ਭੁਲੇਖੇ 'ਚ ਹੈ ਜੀ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰਾਂ ਸਹਿਯੋਗ ਨਹੀਂ ਦੇ ਰਹੀਆਂ ਤੇ ਜੇ ਪੰਜਾਬ ਦੇ ਲੋਕ ਆਪਣੀ ਮਦਦ ਆਪ ਕਰਨਾ ਚਾਹ ਰਹੇ ਹੈ, ਤੇ ਬੜੀ ਮੈਂ ਤਾਂ ਸੁਣ ਕੇ ਹੈਰਾਨ ਹੈ ਇਸ ਜਗ੍ਹਾ ਦੇ ਉੱਤੇ ਕਿ ਟਰੈਕਟਰ ਜਿਹੜੇ ਰਾਸ਼ਨ ਲੈ ਕੇ ਜਾ ਰਹੇ ਨੇ ਹੜ੍ਹ ਪੀੜਤਾਂ ਲਈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈ। ਇਸ ਤੋਂ ਮੰਦਭਾਗੀ ਗੱਲ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਇਸ ਵਿਪਤਾ ਦੀ ਘੜੀ ਦੇ ਵਿੱਚ ਜੇ ਸਹਿਯੋਗ ਨਹੀਂ ਦੇਣਾ ਸਰਕਾਰਾਂ ਨੇ, ਨਾ ਦੇਣ, ਅਸੀਂ ਆਪ ਹੀ ਕਰ ਲਾਂਗੇ, ਲੇਕਿਨ ਰੁਕਾਵਟਾਂ ਖੜੀਆਂ ਕਰਨੀਆਂ, ਚਲਾਨ ਕੱਟਣੇ, ਇਹ ਬਹੁਤ ਜਿਹੜਾ ਇੱਕ ਮੰਦਭਾਗਾ ਜਿਹੜਾ ਵਰਤਾਰਾ ਹੈ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਫਲੱਡ ਬਾਰੇ, ਇਹ ਜਿਹੜਾ ਮੈਨੇਜਮੈਂਟ ਸਿਸਟਮ ਜਿਹੜਾ ਹੈਗਾ ਨਾ, ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਹਦੀਆਂ ਕਮਜ਼ੋਰੀਆਂ ਹੈ। ਚਲੋ ਕੁਦਰਤੀ ਆਫਤ ਤਾਂ ਆਉਂਦੀ ਹੈ, ਲੇਕਿਨ ਕੁਦਰਤੀ ਆਫਤ ਤੇ ਕੰਟਰੋਲ ਕੀਤਾ ਜਾ ਸਕਦਾ ਹੈ ਜੇ ਮੈਨੇਜਮੈਂਟ ਜਿਹੜੀ ਹੈ ਉਹ ਸਹੀ ਹੋਵੇ। ਤੇ ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ, ਉਹਦਾ ਪ੍ਰਬੰਧਨ ਹੀ ਸਾਡੇ ਕੋਲ ਨਹੀਂ ਹੈ। ਹੁਣ ਤਾਂ ਇਹਨਾਂ ਨੇ ਫੋਰਸਾਂ ਲਾ ਕੇ, ਸਿਕਿਉਰਿਟੀ ਲਾ ਕੇ ਉਹਨੂੰ ਜਿਹੜਾ ਪੂਰੀ ਤਰ੍ਹਾਂ ਕੈਪਚਰ ਕਰ ਲਿਆ ਹੈ।
ਔਰ ਹੈਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਜਿਹੜਾ ਇੱਕ ਫੈਸਲਾ ਦਿੱਤਾ ਹੈ ਔਰ ਉਹ ਫੈਸਲੇ ਦੇ ਵਿੱਚ ਰਾਜਸਥਾਨ ਹਾਈ ਕੋਰਟ ਕਹਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਹੈ, ਉਹਨਾਂ ਦਾ ਵੀ ਪ੍ਰਬੰਧ ਜਿਹੜਾ ਹੈ ਉਹ ਕੇਂਦਰ ਕੋਲੇ ਹੋਣਾ ਚਾਹੀਦਾ ਹੈ। ਔਰ ਪੰਜਾਬ ਸਰਕਾਰ ਜਿਹੜੇ ਉੱਥੇ ਕੇਸ ਹਾਰ ਗਈ ਹੈ, ਹੁਣ ਸ਼ਾਇਦ ਸੁਪਰੀਮ ਕੋਰਟ ਜਾਵੇ। ਮਤਲਬ ਪੁਖਤਾ ਢੰਗ ਦੇ ਨਾਲ ਕੇਸ ਹੀ ਨਹੀਂ ਜਿਹੜਾ ਹੈ ਰਾਜਸਥਾਨ ਹਾਈ ਕੋਰਟ ਦੇ ਵਿੱਚ ਲੜਿਆ ਗਿਆ। ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸਾਡੇ ਅੰਦਰਲੇ ਡੈਮ, ਚਲੋ ਹਿਮਾਚਲ ਦਾ ਡੈਮ ਤਾਂ ਤੁਸੀਂ ਕੰਟਰੋਲ ਕਰਨਾ ਕਰਨਾ ਕੇਂਦਰੀ ਪਾਵਰਾਂ ਨੇ, ਲੇਕਿਨ ਜਿਹੜੇ ਸਾਡੇ ਅੰਦਰ ਪੰਜਾਬ ਸਟੇਟ ਦੇ ਅੰਦਰ ਜਿਹੜੇ ਡੈਮ ਹੈ, ਉਹਨਾਂ ਡੈਮਾਂ ਦਾ ਕੰਟਰੋਲ ਜਿਹੜਾ ਕੇਂਦਰ ਸਰਕਾਰ ਕਿਵੇਂ ਲੈ ਸਕਦੀ ਹੈ? ਤੇ ਰਾਜਸਥਾਨ ਕੋਰਟ ਦਾ ਜਿਹੜਾ ਇਹ ਫੈਸਲਾ ਜਿਹੜਾ ਸਾਡੇ ਲਈ ਬਹੁਤ ਮੰਦਭਾਗਾ ਹੈ ਔਰ ਸਰਕਾਰ ਨੂੰ ਪੁਖਤਾ ਕੇ ਜਿਹੜੇ ਕੇਸ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਲੜਨੇ ਚਾਹੀਦੇ ਹੈ। ਵੈਸੇ ਵੀ ਪਾਣੀਆਂ ਦੀ ਲੜਾਈ ਕਿਸੇ ਵੀ ਸਰਕਾਰ ਨੇ ਕੋਰਟ ਦੇ ਅੱਗੇ ਜਿਹੜਾ ਹੈ ਸਹੀ ਢੰਗ ਦੇ ਨਾਲ ਲੜੀ ਨਹੀਂ ਹੈ। ਜਦੋਂ ਫਲੱਡ ਆਉਂਦੇ ਆ, ਉਦੋਂ ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਸਾਨੂੰ ਹੁੰਦਾ ਹੈ ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਤੇ ਉਦੋਂ ਕਹਿੰਦੇ ਆ ਜੀ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ ਹੈ, ਹਰਿਆਣੇ ਨੂੰ ਵੀ ਪਾਣੀ ਚਾਹੀਦਾ ਹੈਗਾ। ਕਿੱਡੀ ਇਹ ਸਿਤਮਗਿਰੀ ਹੈ ਸਾਡੇ ਨਾਲ, ਇੱਕ ਕਿਸਮ ਦਾ ਪੰਜਾਬ ਦੇ ਨਾਲ ਇਹ ਧੱਕਾ ਹੈ ਕਿ ਜੇ ਹੜ੍ਹ ਰਿਪੇਰੀਅਨ ਸਟੇਟ ਹੋਣ ਦੇ ਕਾਰਨ ਜੇ ਹੜ੍ਹਾਂ ਦੇ ਵਿੱਚ ਅਸੀਂ ਨੁਕਸਾਨ ਝੱਲਦੇ ਹਾਂ ਤੇ ਫਿਰ ਪਾਣੀ ਦੇ ਉੱਤੇ ਪਹਿਲਾ ਅਧਿਕਾਰ ਜਿਹੜਾ ਹੈ ਉਹ ਪੰਜਾਬ ਤੇ ਪੰਜਾਬੀਆਂ ਦਾ ਹੀ ਹੋਣਾ ਚਾਹੀਦਾ ਹੈ। ਸਾਡਾ ਤਾਂ ਆਪਦਾ ਪਾਣੀ ਜਿਹੜਾ ਹੈ ਜ਼ਮੀਨ ਦਾ ਅਸੀਂ ਵਰਤ ਵਰਤ ਕੇ ਜਿਹੜਾ ਹੈ ਉਹ ਮੁਕਾ ਲਿਆ। ਸਾਨੂੰ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਹੈ ਇਸ ਵਕਤ, ਦਰਿਆਈ ਪਾਣੀ ਦੀ, ਨਹਿਰੀ ਪਾਣੀ ਦੀ ਵੱਡੀ ਲੋੜ ਹੈ। ਤੇ ਜਦੋਂ ਸਾਨੂੰ ਲੋੜ ਹੁੰਦੀ ਹੈ ਉਦੋਂ ਕਹਿ ਦਿੰਦੇ ਆ ਨਹੀਂ, ਤੁਹਾਡਾ ਇੰਨਾ ਕੁ ਹਿੱਸਾ ਬਣਦਾ ਤੇ ਬਾਕੀ ਹਿੱਸਾ ਰਾਜਸਥਾਨ ਤੇ ਪੰਜਾਬ ਦਾ ਹੈ। ਔਰ ਹੈਰਾਨੀ ਦੀ ਗੱਲ ਕਿ ਜਦੋਂ ਪਾਕਿਸਤਾਨ ਦੇ ਨਾਲ ਟ੍ਰੀਟੀ ਹੋਈ ਹੈ ਪਾਣੀਆਂ ਦੀ, ਉਦੋਂ ਇਹਨਾਂ ਨੇ ਰਾਜਸਥਾਨ ਨੂੰ ਪੰਜਾਬ ਦਾ ਹਿੱਸਾ ਦਿਖਾ ਕੇ ਤੇ ਵੱਧ ਪਾਣੀ ਜਿਹੜਾ ਪਾਕਿਸਤਾਨ ਕੋਲੋਂ ਮੰਗਿਆ। ਤੇ ਅੱਜ ਜਿਹੜਾ ਹੈਗਾ ਉਹ ਸਾਨੂੰ ਕਹਿੰਦੇ ਆ ਕਿ ਤੁਹਾਡਾ ਤਾਂ ਹਿੱਸਾ ਹੀ ਜਿਹੜਾ ਥੋੜਾ ਜਿਹਾ ਹੈਗਾ ਪਾਣੀਆਂ ਦੇ ਉੱਤੇ। ਸਾਨੂੰ ਪ੍ਰੋਪਰ ਪਾਣੀ ਜਿਹੜਾ ਉਹ ਮਿਲਦਾ ਹੀ ਨਹੀਂ ਹੈ ਜਿੰਨਾ ਸਾਨੂੰ ਸਾਡੇ ਕਿਸਾਨਾਂ ਨੂੰ ਜਾਂ ਸਾਨੂੰ ਪੀਣ ਵਾਸਤੇ ਪਾਣੀ ਦੀ ਜ਼ਰੂਰਤ ਹੈ, ਉਹ ਮਿਲ ਹੀ ਨਹੀਂ ਰਿਹਾ। ਇਹ ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਉਹ ਇਹ 1947 ਤੋਂ ਧੱਕਾ ਹੋ ਰਿਹਾ ਪੰਜਾਬ ਦੇ ਨਾਲ।
ਸਿੰਘ ਸਾਹਿਬ ਜੀ, ਰਾਜਸਥਾਨ ਵਾਲੀਆਂ ਨਹਿਰਾਂ ਅੱਜ ਸੁਕਾ ਦਿੱਤੀਆਂ ਗਈਆਂ ਜਿਹੜੀਆਂ 12 ਮਹੀਨੇ ਚੱਲਦੀਆਂ, ਅੱਜ ਉਹਨਾਂ 'ਚ ਪਾਣੀ ਘਟਾ ਦਿੱਤਾ ਗਿਆ। ਅੱਜ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਪਾਣੀ ਆ ਦਰ ਚੱਕੇ ਗਏ ਨੇ, ਸਾਹਮਣੇ ਲੋਕਾਂ ਦੀਆਂ ਮਾਲਕੀ ਨੇ, ਇੱਥੇ ਕੀ ਕਹੋਗੇ?
ਇਹ ਵੀ ਇੱਕ ਕਿਸਮ ਦੀ ਜਿਹੜੀ ਹੈ ਨਾ ਇਹ ਧੱਕੇਸ਼ਾਹੀ ਹੈ ਵੀ ਰਾਜਸਥਾਨ ਦੀਆਂ ਨਹਿਰਾਂ ਜੇ ਵਗਦੀਆਂ ਨੇ, ਉਹਨਾਂ 'ਚ ਮਿੱਟੀ ਆਉਂਦੀ ਹੈ ਤੇ ਉਹ ਮਿੱਟੀ ਕੱਢਣ ਦਾ ਖਰਚਾ ਰਾਜਸਥਾਨ ਗਵਰਨਮੈਂਟ ਨੂੰ ਕਰਨਾ ਪਊਗਾ। ਰਾਜਸਥਾਨ ਗਵਰਨਮੈਂਟ ਦਾ ਖਰਚਾ ਬਚਾਉਣ ਦੇ ਲਈ ਪਾਣੀ ਨੂੰ ਡੋਬਣ ਦਾ ਜਿਹੜਾ ਇਹ ਇੱਕ ਕਿਸਮ ਦਾ ਯਤਨ ਹੈ ਜੀ।
ਤੇ ਸਟੇਟ ਸਰਕਾਰ ਕੋਈ ਮੁਆਵਜ਼ਾ ਨਹੀਂ ਦੇ ਰਹੀ। 23 ਦੇ ਵਿੱਚ ਨੁਕਸਾਨ ਬੜਾ ਹੋਇਆ, ਹਾਲਾਂਕਿ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਕੁਕੜੀਆਂ ਬੱਕਰੀਆਂ ਦਾ। ਇਸ ਵਾਰ ਵੀ ਲੋਕ ਕਹਿੰਦੇ ਵੀ ਸਾਨੂੰ ਸਰਕਾਰਾਂ ਤੋਂ ਕੋਈ ਆਸ ਨਹੀਂ। ਕੀ ਕਹਿਣਾ ਚਾਹੁੰਦੇ ਸਰਕਾਰਾਂ, ਕਿਉਂਕਿ ਤੁਹਾਡੀ ਆਵਾਜ਼ ਦੂਰ ਤੱਕ ਜਾਣੀ ਹੈ?
ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਕੇਂਦਰ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਆਪਣਾ ਹਿੱਸਾ ਹੀ ਨਹੀਂ ਸਮਝਦੀ, ਸਿਰਫ ਕਬਜ਼ਾ ਹੀ ਕਰ ਰੱਖਿਆ, ਰੈਵਨਿਊ ਜਨਰੇਟ ਕਰਦੀ ਹੈ। ਅਸੀਂ GST ਅਸੀਂ ਦਿੰਨੇ ਆ, ਟੈਕਸ ਅਸੀਂ ਦਿੰਨੇ ਆ, ਤੇ ਜਦੋਂ ਕੁਦਰਤੀ ਆਫਤ ਆਉਂਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤੇ ਉਦੋਂ ਜਿਹੜਾ ਹੈ ਇਹ ਹੱਥ ਘੁੱਟ ਲੈਂਦੇ ਆ। ਤੇ ਇਹ ਇੱਕ ਕਿਸਮ ਦਾ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਪੰਜਾਬ ਨੂੰ ਇਹਨਾਂ ਨੇ ਇਗਨੋਰ ਮਾਰਤੀ ਹੈ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ 2023 ਦੇ ਵਿੱਚ ਜਦੋਂ ਫਲੱਡ ਆਉਂਦੇ ਆ 2023 ਦੇ ਵਿੱਚ ਤੇ ਪਾਕਿਸਤਾਨ ਜਿਹੜਾ ਆਪਣੇ ਦਰਿਆਵਾਂ ਦੇ ਗੇਟ ਖੋਲ੍ਹ ਦਿੰਦਾ ਤਾਂ ਕਿ ਜਿਹੜਾ ਚੜ੍ਹਦਾ ਪੰਜਾਬ ਹੈ ਉਹ ਡੁੱਬੇ ਨਾ ਤੇ ਪਾਣੀ ਦਾ ਵਹਾਅ ਜਿਹੜਾ ਹੈ ਉਹ ਅੱਗੇ ਹੋ ਜੇ। ਤੇ ਅੱਜ ਹਰਿਆਣਾ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ, ਰਾਜਸਥਾਨ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ। ਇਸ ਤੋਂ ਵੱਡੀ ਸਿਤਮਜ਼ਰੀ ਜਿਹੜੀ ਉਹ ਕੀ ਹੋ ਸਕਦੀ ਹੈ?
ਜੀ ਹਾਂਜੀ, ਮੱਖੂ ਸਾਹਿਬ ਕੀ ਕਹਿਣਾ ਚਾਹੁੰਦੇ ਜੀ? ਸਾਰਿਆਂ ਨਾਲ ਥੋੜ੍ਹੀ ਥੋੜ੍ਹੀ ਗੱਲ ਕਰਦੇ ਹਾਂ, ਬਰਾੜ ਸਾਹਿਬ ਨਾਲ ਵੀ, ਕੀ ਕਹੋਗੇ ਆਪ?
ਬਿਲਕੁਲ ਜੀ, ਮੈਂ ਇੱਥੇ ਦੋ ਗੱਲਾਂ ਕਹਿਣੀਆਂ ਚਾਹੁੰਦਾ। ਪਹਿਲਾਂ ਤਾਂ ਜਿੰਨੇ ਵੀਰ ਆਏ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ, ਮੈਂ ਇਸ ਇਲਾਕੇ ਦਾ ਰਹਿਣ ਵਾਲਾ ਵਾਂ, ਇੱਥੋਂ ਦਾ ਭੇਤੀ ਆ। ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਸਾਡੇ ਨਾਲ ਬਹੁਤ ਵੱਡਾ ਧੱਕਾ ਹੁੰਦਾ ਆ। ਇੱਕ ਤੇ ਇਹ ਗੱਲ ਆ ਵੀ ਹੋ ਰਿਹਾ ਆ, ਇੱਕ ਆ ਵੀ ਆਪਾਂ ਆਪਣੀ ਪਾਰਟੀ ਜਾਂ ਆਪਣੀ ਧਿਰ ਵੱਲੋਂ ਕੀ ਕਰਾਂਗੇ। ਜੇ ਮੰਨ ਲਓ ਇਹਨਾਂ ਨੂੰ ਖਰਾਬਾ ਨਹੀਂ ਮਿਲਦਾ, ਉਹਦੇ ਲਈ ਆਪਾਂ ਆਪਣੀ ਪਾਰਟੀ ਵੱਲੋਂ ਕੀ ਐਸਾ ਕਦਮ ਚੁੱਕਾਂਗੇ ਜਾਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਆਪਾਂ ਨੂੰ ਲੈਣਾ ਪੈਣਾ। ਦੂਜੇ ਨੰਬਰ ਦੇ ਉੱਪਰ ਜਥੇਦਾਰ ਜੀ, ਮੈਂ ਦੱਸ ਦੇਣਾ ਚਾਹੁੰਦਾ ਕਿ ਜਦੋਂ ਦਰਿਆ ਦੇ ਵਿੱਚ ਪਾਣੀ ਆਉਂਦਾ ਆ, ਹੜ੍ਹ ਆਉਂਦੇ ਨੇ, ਉਹ ਕਿਤੇ ਆ ਕੇ ਰੇਤ ਸੁੱਟ ਜਾਂਦਾ ਆ ਤੇ ਕਿਤੇ ਆ ਕੇ ਜ਼ਮੀਨ ਦੇ ਵਿੱਚ ਟੋਆ ਪਾ ਜਾਂਦਾ। ਜਿਹੜੀ ਰੇਤ ਕਿਸੇ ਦੇ ਖੇਤਾਂ ਦੇ ਵਿੱਚ ਹੈ ਉਹ ਕਿਸਾਨ ਨਹੀਂ ਚੁੱਕ ਸਕਦਾ। ਕਿਸਾਨ ਜੇ ਚੁੱਕੇਗਾ ਉਹਦੇ ਤੇ ਪਰਚੇ ਹੋਣੇ ਨੇ, ਜਦਕਿ ਸਾਡੇ ਖੇਤਾਂ ਦੇ ਵਿੱਚ ਰੇਤ ਪੈ ਗਈ ਹੈ। ਜੇ ਅਸੀਂ ਉਹ ਰੇਤ ਚੁੱਕ ਕੇ ਵੇਚਾਂਗੇ ਤਾਂ ਸਾਡੇ ਤੇ ਪਰਚਾ ਹੈ। ਕਮਾਲ ਦੀ ਗੱਲ ਵੇਖੋ ਕਿ ਸਰਕਾਰ ਦੇ ਬੰਦੇ ਜਾਂ ਮਾਫੀਆ ਜਿਹੜਾ ਹੈ ਉਹ ਸਾਡੇ ਖੇਤਾਂ ਵਿੱਚੋਂ ਰੇਤ ਚੁੱਕ ਕੇ ਵੇਚ ਸਕਦਾ ਹੈ। ਹੁਣ ਇਹ ਜ਼ੁਲਮ ਇੱਕ ਨਹੀਂ ਹੋ ਰਿਹਾ, ਜ਼ੁਲਮ ਬੜੇ ਤਰ੍ਹਾਂ ਦੇ ਹੋ ਰਹੇ ਨੇ। ਤੀਜੇ ਨੰਬਰ ਦੇ ਉੱਪਰ ਹੁਣ ਕੱਲਾ ਪਾਣੀ ਆਉਣ ਦੇ ਨਾਲ ਘਰ ਖਰਾਬ ਹੋ ਗਏ, ਆ ਹੋ ਗਿਆ, ਇੱਥੇ ਨਹੀਂ ਹੈ। ਇਹਦੇ ਨਾਲ ਜਿਹੜੇ ਬੋਰ ਨੇ ਉਹ ਬਹਿ ਗਏ ਹੈ ਤੇ ਇੱਕ ਬੋਰ ਦੇ ਉੱਪਰ ਘੱਟੋ ਘੱਟ 1.5 ਤੋਂ 2 ਲੱਖ ਰੁਪਏ ਦਾ ਖਰਚਾ ਉਹ ਆਉਂਦਾ ਹੈ। ਮੈਂ ਕਹਿਣਾ ਚਾਹੁੰਦਾ ਵੀ ਇਹ ਨਾ ਆਏ 25 37 ਸਾਲੀ ਪਾਣੀ ਆ ਜਾਵੇ, ਲੋਕ ਮਾੜੇ ਜਿਹੇ ਖੜ ਸਕਦੇ ਨੇ। ਜਿਹੜਾ ਇੱਕ ਸਾਲ ਬਾਅਦ ਹੀ ਪਾਣੀ ਆ ਜਾਂਦਾ ਆ, ਉਹਦੇ ਨਾਲ ਤਾਂ ਪਿਛਲੇ ਸਾਡੇ ਜਿਹੜੇ ਨੇ ਇਸ ਇਲਾਕੇ ਦੇ ਕਰਜ਼ੇ ਨਹੀਂ ਲਹਿੰਦੇ, ਵਿਆਜਾਂ ਨਹੀਂ ਪੂਰੀਆਂ ਹੁੰਦੀਆਂ ਤੇ ਅਗਲੇ ਪਾਸੇ ਫਿਰ ਪਾਣੀ ਆਇਆ ਹੁੰਦਾ। ਸੋ ਮੈਂ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ, ਕਿਉਂਕਿ ਤੁਸੀਂ ਇੱਕ ਬਹੁਤ ਵੱਡੀ ਧਿਰ ਹੋ, ਬਹੁਤ ਵੱਡੀ ਇੱਕ ਜਥੇਬੰਦੀ ਹੈ। ਮੈਂ ਚਾਹਾਂਗਾ ਵੀ ਜਥੇਬੰਦੀਆਂ ਵੱਲੋਂ ਕੋਈ ਇਹੋ ਜਿਹਾ ਐਲਾਨ ਕੀਤਾ ਜਾਵੇ ਵੀ ਜੇ ਸਰਕਾਰ ਖਰਾਬਾ ਨਹੀਂ ਦਿੰਦੀ ਇਹਨਾਂ ਲੋਕਾਂ ਨੂੰ, ਕਿਉਂਕਿ ਕੱਲ੍ਹ ਨੂੰ ਇਹਨਾਂ ਨੇ ਫਸਲ ਬੀਜਣੀ ਹੈ, ਉਹਦੇ ਲਈ ਆਪਾਂ ਆਪਣੀ ਪਾਰਟੀ ਜਾਂ ਆਪਣੀ ਧਿਰ ਵੱਲੋਂ ਐਸਾ ਕਦਮ ਕੀ ਪੁੱਟਾਂਗੇ?
ਜੀ ਬਿਲਕੁਲ ਜੀ, ਜਿਵੇਂ ਮੱਖੂ ਸਾਹਿਬ ਨੇ ਕਿਹਾ ਵੀ ਮੰਨ ਲਓ ਸਰਕਾਰ ਕਹਿ ਰਹੀ ਕੁਦਰਤੀ ਆਫਤ ਹੈ ਤੇ ਰੇਤਾ ਫਿਰ ਕੁਦਰਤ ਨੇ ਸਾਡੀ ਜ਼ਮੀਨ 'ਚ ਸੱਟੀ ਹੈ, ਠੇਕੇਦਾਰ ਫਿਰ ਇਹ ਠੇਕੇ ਲੱਗਦੇ ਨੇ, ਜੇ ਜ਼ਿਮੀਂਦਾਰ ਚੱਕੇ ਫਿਰ।
ਬਿਲਕੁਲ ਬਿਲਕੁਲ, ਜ਼ਿਮੀਂਦਾਰਾਂ ਨੂੰ ਰੇਤਾ ਜਿਹੜਾ ਹੈ ਉਹ ਬਿਲਕੁਲ ਵੀ ਜਿਹੜਾ ਮਾਫੀਆ ਨੂੰ ਚੱਕਣ ਨਹੀਂ ਦੇਣਾ ਚਾਹੀਦਾ, ਆਪ ਵੇਚਣਾ ਚਾਹੀਦਾ ਹੈ।
ਬੋਲੇ ਸੋ ਨਿਹਾਲ।
ਕੋਈ ਨਹੀਂ, ਕੋਈ ਨਹੀਂ, ਫਿਰ ਜੇ ਸਰਕਾਰ ਪਰਚੇ ਕਰੂਗੀ ਫਿਰ ਵੇਖ ਲਾਂਗੇ।
ਕੀ ਬਾਤ ਹੈ ਜੀ। ਹਾਂਜੀ ਬਰਾੜ,
ਇੱਕ ਗੱਲ ਜੀ ਜਥੇਦਾਰ ਜੀ ਤੁਹਾਨੂੰ ਹੋਰ ਦੱਸਦੇ ਆ, ਜਿਹੜੀ ਇਹ ਦਰਿਆ ਜੀ, ਜਿਹੜੀ ਇਹ ਜ਼ਮੀਨ ਆ, ਇਹ ਜ਼ਮੀਨ ਇਹਨਾਂ ਦੀ ਮਾਲਕੀਅਤ ਜ਼ਮੀਨ ਆ। ਇਹਨਾਂ ਦੀ ਜ਼ਮੀਨ ਵਿੱਚ ਦਰਿਆ ਦੇ ਵਿੱਚ ਇਹਨਾਂ ਦੀ ਜ਼ਮੀਨ ਨਹੀਂ ਹੈਗੀ ਜੀ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ? ਜਿਹੜੇ ਇਹਨਾਂ ਦੇ ਜਿਹੜਾ ਤੁਸੀਂ ਆਹ ਫੋਰ ਲੇਨ ਦਾ ਬ੍ਰਿਜ ਆ, ਇਹਦੇ ਵਾਸਤੇ ਇਹਨੂੰ ਜ਼ਮੀਨ ਨੂੰ ਅਕਵਾਇਰ ਕੀਤਾ ਹੋਇਆ, ਇਹਦੇ ਪੈਸੇ ਮਿਲੇ ਆ, ਪਰ ਜਦੋਂ ਇਹਨਾਂ ਦੀ ਫਸਲ ਕੋਈ ਮਰ ਜਾਂਦੀ ਆ ਫਸਲ ਡੁੱਬ ਜਾਂਦੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਵੀ ਸਰਕਾਰ ਨੂੰ ਉਹਦੇ ਵਾਸਤੇ ਕੀ ਕਰਨਾ ਚਾਹੀਦਾ, ਪੈਸੇ ਦੇਣੇ ਚਾਹੀਦੇ ਕੀ?
1-1 ਕਰੋੜ ਰੁਪਏ ਦਿੱਤਾ ਗਿਆ ਵਗਦੇ ਪਾਣੀ।
ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਜੇ ਸਰਕਾਰ ਦੇ ਜਿਹੜੇ ਜ਼ਿੰਮੇਵਾਰ, ਜਿਹੜੇ ਅੱਜ ਚੀਫ ਮਿਨਿਸਟਰ ਨੇ, ਉਹ ਕਹਿੰਦੇ ਨੇ ਕਿ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀਆਂ ਵੀ ਦੇਵਾਂਗੇ, ਤੇ ਫਿਰ ਵਾਅਦਾ ਕਰਕੇ ਮੁਕਰਨਾ ਤੇ ਇਹ ਤਾਂ ਬਹੁਤ ਮਾੜੀ ਗੱਲ ਹੈ।
ਹੁਣ ਉਹਨਾਂ ਕਿਹਾ ਵੀ ਅਸੀਂ ਹੈਲੀਕਾਪਟਰ ਹੀ ਦੇ ਦਿੱਤਾ ਲੋਕਾਂ ਨੂੰ, ਕੀ ਕਹੋਗੇ?
ਇਹ ਹੈਲੀਕਾਪਟਰ ਕੀ ਸਿਰ 'ਚ ਮਾਰਨਾ, ਉਹ ਕਿੰਨਾ ਕੁ ਹੈਲੀਕਾਪਟਰ ਜਿਹੜਾ ਕਰ ਲੂਗਾ ਜੀ।
ਤਾਂ ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀ ਪਿਛਲੇ 2023 ਦੇ ਵਿੱਚ ਆਉਂਦੇ ਇਸੇ ਹੀ ਪਿੰਡਾਂ ਵਿੱਚ ਕਹਿ ਕੇ ਗਏ ਸੀ, ਮੈਂ ਮੁਰਗੀਆਂ ਦਾ ਮੁਆਵਜ਼ਾ ਵੀ ਦਊਂ, ਮੈਂ ਬੱਕਰੀਆਂ ਦਾ ਮੁਆਵਜ਼ਾ ਵੀ ਦਊਂ, ਮੈਂ ਇਹਦਾ ਮੁਆਵਜ਼ਾ ਵੀ ਦਊਂ, ਪਰ ਪਹੁੰਚਿਆ ਇੱਥੇ ਕੁਛ ਵੀ ਨਹੀਂ। ਮੁੱਖ ਮੰਤਰੀ ਸਾਹਿਬ ਤਾਂ ਯਾਰ ਕਿ ਬੋੜੇ ਵੀ ਨਹੀਂ ਇੱਥੇ ਜੀ।
ਇਹ ਬਿਲਕੁਲ ਮੰਦਭਾਗੀ ਗੱਲ ਹੈ। ਜਾਂ ਤਾਂ ਤੁਸੀਂ ਵਾਅਦੇ ਕਰੋ ਨਾ, ਤੇ ਜੇ ਕਰੋ ਤਾਂ ਫਿਰ ਪੂਰੇ ਕਰੋ।
ਬਿਲਕੁਲ।
ਇਹ ਜਿਹੜੀਆਂ ਪੋਲੀਟੀਸ਼ੀਅਨਾਂ ਦੀਆਂ ਗਲਤ ਗੱਲਾਂ ਹੈ। ਔਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਰਾਜਨੀਤਿਕ ਪਾਰਟੀਆਂ, ਇਹ ਸਮਾਂ ਰਾਜਨੀਤੀ ਕਰਨ ਦਾ ਤਾਂ ਹੈ ਨਹੀਂਗਾ ਕਿ ਅਸੀਂ ਕਹੀਏ ਕਾਂਗਰਸ ਨੇ ਐ ਨਹੀਂ ਕੀਤਾ, ਅਕਾਲੀ ਦਲ ਦੇ ਜਿਹੜੇ ਪਹਿਲਾਂ ਰਹੀਆਂ ਸਰਕਾਰਾਂ ਉਹਨਾਂ ਨੇ ਐ ਨਹੀਂ ਕੀਤਾ, ਜਾਂ ਮੌਜੂਦਾ ਸਰਕਾਰ ਐ ਨਹੀਂ ਕੀਤਾ।
ਸਹੀ ਗੱਲ।
ਅਸੀਂ ਇਸ ਪਾਸੇ ਨਹੀਂ ਜਾਂਦੇਗੇ। ਪਰ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਹੂੰਗਾ ਵੀ ਜੇ ਹੁਣ ਪਾਰਟੀਆਂ ਸੋਚਦੀਆਂ ਕਿ ਡੁੱਬ ਰਹੇ ਲੋਕਾਂ ਦੇ ਮੋਢਿਆਂ ਤੇ ਚੜ੍ਹ ਕੇ ਅਸੀਂ ਆਪਣੀ ਰਾਜਨੀਤਿਕ ਬੇੜੀ ਪਾਰ ਕਰ ਲਾਂਗੇ, ਤੇ ਉਹ ਬੜੇ ਭੁਲੇਖੇ 'ਚ ਹੈ ਜੀ। ਲੋਕ ਜਾਗ
ਜੀ ਜੀ
ਦੂਜੀ ਗੱਲ ਜਿਹੜੀ ਬਰਾੜ ਸਾਹਿਬ, ਇੱਕ ਆਪ ਜੀ ਵੀ ਸਾਰੇ ਬੜੇ ਸੋਝੀ ਰੱਖਣ ਵਾਲੇ ਹੋ, ਮੈਨੂੰ ਇੰਜ ਲੱਗਦਾ ਪਿਆ ਵੀ ਜਿਹੜਾ ਆਪਾਂ ਹਰ ਵਾਰ ਦਾ ਮਸਲਾ ਹੱਲ ਹੈ ਨਾ, ਉਹ ਮਸਲਾ ਹੱਲ ਪਤਾ ਕਿਵੇਂ ਹੋਏਗਾ?
ਸਾਡੇ ਨਾਲ
ਹੁਣ ਜੇ ਮੰਨ ਲਓ ਭਾਰਤਮਾਲਾ ਪ੍ਰੋਜੈਕਟ ਹੈ, ਇਹਦੇ ਵਾਸਤੇ ਜ਼ਮੀਨ ਖਰੀਦੀ ਗਈ, ਜ਼ਮੀਨ ਖਰੀਦ ਕੇ ਕਿੱਥੇ ਚਲਾ ਗਿਆ? ਹੁਣ ਦਰਿਆ ਜਿਹੜਾ ਮਾਲਕੀ ਦੇ ਵਿੱਚੋਂ ਵਗਦਾ ਪਿਆ ਆ, ਆਹ ਜਿਹੜਾ ਪੁਲ ਬਣਿਆ ਸੀ, ਲੋਕਾਂ ਨੂੰ ਪੈਸਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਆ ਪੁਲ ਬਣਿਆ ਆ। ਮੈਂ ਕਹਿੰਦਾ ਵੀ ਇਹਦਾ ਦਰਾਂ ਦੀ ਸੇਧ ਦੇ ਵਿੱਚ ਆ 12-15 ਕਿਲੋਮੀਟਰ ਬਣਦਾ ਸਾਰਾ। ਜੇ ਇਹਨਾਂ ਕੋ ਮੇਰੇ ਖਿਆਲ ਸੇਧ ਦੇ ਵਿੱਚ ਦਰਿਆ ਲੋਕਾਂ ਨੂੰ ਇਹਨਾਂ ਦੇ ਜ਼ਮੀਨੀ ਜਿਹੜੀ ਹੈ, ਜ਼ਮੀਨ ਦਾ ਮੁੱਲ ਦੇ ਕੇ ਤੇ ਦਰਿਆ ਨੂੰ ਮਾਲਕ ਬਣਾਇਆ ਜਾਵੇ ਤੇ ਇਹਨੂੰ ਥੋੜਾ ਜਿਹਾ ਖਾਲ ਦਿੱਤਾ ਜਾਵੇ, ਤੇ ਮੇਰੇ ਖਿਆਲ ਦੇ ਵਿੱਚ ਹੜ੍ਹਾਂ ਤੋਂ ਆਪਣਾ ਬਚਾਅ ਹੋ ਸਕਦਾ ਆ।
ਨਹਿਰੀ ਕਰ
ਵੱਡਾ ਪੱਕਾ ਹੱਲ ਇਹ ਹੈ।
ਪੱਕਾ ਹੱਲ ਨਹਿਰੀ ਕਰਨੀ ਹੈ ਜੀ।
ਦੇਖੋ ਜੀ, ਇਹਦੀ ਬੁਨਿਆਦੀ ਪ੍ਰੋਬਲਮ ਜਿਹੜੀ ਹੈਗੀ ਆ, ਉਹ ਪੰਜਾਬ ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ, ਉੱਥੇ ਪਈ ਹੈਗੀ ਆ, ਜਿਹਦੇ ਵਿੱਚ ਆਪਣੇ ਬਰਾਜ ਤੇ ਆਪਣੇ ਉਹ ਸਾਰੇ ਉਹਨਾਂ ਦੇ ਕੰਟਰੋਲ 'ਚ ਦੇ ਦਿੱਤੇ ਗਏ ਆ।
ਉੱਥੇ ਕਰ ਲੈਣਾ ਸਰਕਾਰ ਕੋਲ ਆ ਗਿਆ।
ਜਿੰਨੀ ਦੇਰ ਆਪਣੇ ਬਰਾਜ ਆਪਣੇ ਕੰਟਰੋਲ 'ਚ ਨਹੀਂ ਹੈ, ਕਿਉਂਕਿ ਇਹ ਦੇਖੋ ਨਾ, ਬਰਾਜ ਬਣਾਤਾ, ਆਸੇ-ਪਾਸੇ ਧੁੱਸੀ ਬੰਦ ਬਣਾਤਾ, ਇਹ ਡਾਫ ਪੈਂਦੀ ਹੈਗੀ ਆ, ਉਹ ਡੋਬ ਦਿੰਦਾ ਆਪਾਂ ਨੂੰ। ਸੋ ਪਹਿਲੀ ਪ੍ਰੋਬਲਮ ਤਾਂ ਆਪਣਾ ਉਹ ਆਰਗੇਨਾਈਜੇਸ਼ਨ ਐਕਟ ਗਲਤ ਆ। ਦੂਜਾ ਵੀ 25% ਜਿਹੜਾ ਫਲੋ ਆ ਰਿਵਰ ਦਾ, ਉਹ ਜਾਰੀ ਰਹਿਣਾ ਚਾਹੀਦਾ, ਸਿਲਟਿੰਗ ਹੁੰਦੀ ਰਹਿਣੀ ਚਾਹੀਦੀ ਆ। ਤੇ ਬਾਈ ਹਰੇ ਵੀ ਉਦੋਂ ਆਏ ਸੀ, ਅਸੀਂ ਉੱਥੇ ਗੱਲਬਾਤ ਵੀ ਵਿਚਾਰ ਚਰਚਾ ਵੀ ਕੀਤੀ ਸੀ। ਉੱਥੇ ਇਸ ਮੱਤ ਤੇ ਆਏ ਸੀ ਕਿ ਜਿਵੇਂ ਨਹਿਰੋਂ ਪਾਰੋਂ ਪਾਰ ਲੋਕਾਂ ਨੂੰ ਇੱਕ ਮੁਆਵਜ਼ਾ ਮਿਲਦਾ ਹਰ ਸਾਲ ਦਾ, ਉਹ ਇਹਨਾਂ ਲੋਕਾਂ ਨੂੰ ਮਿਲੇ, ਕਿਉਂਕਿ ਇਹ ਸਾਰੀ ਜਿਹੜਾ ਆਪਾਂ ਪ੍ਰੋਬਲਮ ਝੱਲ ਰਹੇ ਹਾਂ ਇਸ ਕਰਕੇ ਕਿ ਰਾਜਸਥਾਨ ਫੀਡਰ ਨੂੰ ਪਾਣੀ ਦੇਣਾ ਹੁੰਦਾ ਇੱਥੋਂ, ਉਹ ਪੌਂਡ ਬਣਾਉਣਾ ਪੈਂਦਾ, ਜਿਹਦੇ ਕਰਕੇ ਪਿਛਾਂਹ ਤੱਕ ਕੋਈ ਲੱਖ ਸਵਾ ਲੱਖ ਏਕੜ ਨੂੰ ਆਪਣੇ ਨੂੰ ਨੁਕਸਾਨ ਹੁੰਦੀ ਆ।
ਬਿਲਕੁਲ ਜੀ ਜੀ
ਸੋ ਇਹ ਲੜਾਈ ਜਿਹੜੀ ਹੈਗੀ ਹੈ, ਕੋਈ ਵੀ ਕੇਂਦਰੀ ਪਾਰਟੀ ਜਿਹੜੀ ਹੈਗੀ ਉਹ ਆਪਣੇ ਵਾਸਤੇ ਨਹੀਂ ਲੜੂਗੀ। ਇਹ ਆਪਾਂ ਨੂੰ ਆਪਦੀਆਂ ਪਾਰਟੀਆਂ ਹੀ, ਆਪਦੀਆਂ ਜਿਹੜੀਆਂ ਇੱਥੋਂ ਦੀਆਂ ਪਾਰਟੀ, ਖੇਤਰੀ ਪਾਰਟੀ ਹੈ, ਜਿਹੜੀ ਆਪਦਾ ਦਰਦ ਸਮਝਦੀ ਹੈ ਇੱਥੋਂ ਦੇ ਲੋਕਾਂ ਦਾ, ਉਹ ਹੀ ਲੜੂਗੀ।
ਖੇਤੀਬਾੜੀ
ਜਿਹਨੂੰ ਰਾਜਸਥਾਨ ਦਾ ਵੀ ਦਰਦ ਆ, ਹਰਿਆਣੇ ਦਾ ਦਰਦ ਆ, ਉਹ ਆਪਣਾ ਕਿਉਂ ਦਰਦ ਸਮਝੂਗਾ?
ਸਹੀ ਹੈ
ਸੋ ਆਪਾਂ ਉਹਨਾਂ ਨੂੰ ਮਜ਼ਬੂਤ ਕਰੀਏ ਜਿਹੜੀ ਆਪਦੀ ਖੇਤਰੀ ਪਾਰਟੀ ਹੋਵੇ, ਆਪੇ ਆਪ ਲੜੂਗੀ ਇਹ ਲੜਾਈਆਂ। ਲੰਬੀਆਂ ਸੰਘਰਸ਼ ਹੈਗੇ ਆ ਜਿਹੜੇ ਲੜਨੇ ਪੈਣੇ।
ਜੀ।
ਜੀ ਬਿਲਕੁਲ ਜੀ।
ਧੰਨਵਾਦ ਜੀ। ਸਾਡੇ ਨਾਲ ਬਲਜਿੰਦਰ ਸਿੰਘ ਜੀ, ਅੱਜ ਜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਇੱਥੇ ਹੈਲਪ ਲੈ ਕੇ ਆਏ ਹੋ, ਕੀ ਮਦਦ ਲੈ ਕੇ ਆਏ ਹੋ?
ਹਾਂਜੀ।
ਦੇਖੋ ਜੀ, ਅਸੀਂ Giani Harpreet Singh ਜੀ ਸਾਡੇ ਪਾਰਟੀ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਥੱਲੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ।
ਬਾਈ ਅਜੇਪਾਲ ਸਿੰਘ ਬਰਾੜ ਜੀ, ਜਿਨ੍ਹਾਂ ਨੇ ਸਤਲੁਜ ਮਿਸਲ ਦੇ ਜਿਹੜੇ ਮੋਢੀ ਨੇ, ਔਰ ਉੱਥੇ ਸਾਰੇ ਉਹਨਾਂ ਦੇ ਕਾਰਕੁਨ ਆਗੂ ਸਾਹਿਬਾਨ ਇੱਥੇ ਇਕੱਤਰਤ ਨੇ। ਬਹੁਤ ਵੱਡੇ ਟਰੈਕਟਰਾਂ ਦੇ ਵਿੱਚ, ਟਰੱਕਾਂ ਦੇ ਵਿੱਚ ਰਸਦ ਪ੍ਰਣਾਲੀ ਆਪਣੀ ਲੈ ਕੇ ਪਹੁੰਚੇ ਆ। ਪਰ ਇਹ ਨਹੀਂ ਵੀ ਕੋਈ ਅੱਜ ਦੇ ਦਿਨ ਵਾਸਤੇ ਹੈ, ਇਹ ਕੰਟੀਨਿਊ ਚੱਲੂਗਾ।
ਕੰਟੀਨਿਊ।
ਔਰ ਸਭ ਤੋਂ ਵੱਡੀ ਗੱਲ ਆ ਵੀ ਜਿਵੇਂ ਸਾਡਾ ਆਪਦਾ ਹਲਕਾ ਧਰਮਕੋਟ, ਜਿੱਥੇ ਜ਼ਿਲ੍ਹਾ ਮੋਗਾ, ਉਹ ਸਾਰਾ ਹੀ ਸਤਲੁਜ ਦਰਿਆ ਦੇ ਨਾਲ ਵਸਿਆ ਹੋਇਆ, ਆਪ ਜੀ ਨੂੰ ਪਤਾ ਹੈ, 10,000 ਏਕੜ ਦੇ ਕਰੀਬ ਪਾਣੀ ਵਿੱਚ ਡੁੱਬਿਆ ਹੋਇਆ।
ਜੀ
ਉੱਥੇ ਵੀ ਗਿਆਨੀ ਜੀ ਕੱਲ ਫਤਿਹਗੜ੍ਹ ਸਾਹਿਬ ਤੋਂ ਟਰੱਕ ਤੋਰ ਰਹੇ ਆ, ਉਹ ਸਪੈਸ਼ਲ ਉੱਥੇ ਆਉਣਗੇ।
ਜੀ ਜੀ
ਉਹ ਸਾਰੇ ਮਤਲਬ ਜਿਸ ਤਰ੍ਹਾਂ ਵੀ ਕੋਈ ਸਾਨੂੰ ਮੈਸੇਜ ਮਿਲਦਾ ਹੈ, ਉੱਥੇ ਸਾਰੀ ਮਦਦ ਪਹੁੰਚਦੀ ਕੀਤੀ ਜਾ ਸਕਦੀ ਹੈ ਔਰ ਕੀਤੀ ਜਾ ਰਹੀ ਹੈ।
ਜੀ ਜੀ।
ਧੰਨਵਾਦ ਜੀ। ਸਾਡੇ ਨਾਲ ਜਸਵੀਰ ਸਿੰਘ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਆਹਲੂਵਾਲੀਆ ਸਾਹਿਬ, ਅੱਜ
ਚੰਦ ਸ਼ਬਦਾਂ 'ਚ ਧੰਨਵਾਦ।
ਮੈਂ ਧੰਨਵਾਦ ਕਰਦਾ ਜਥੇਦਾਰ ਜੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ ਪਹੁੰਚੇ, ਔਰ ਜਿੰਨੇ ਵੀ ਹੋਰ ਵੀ ਸਾਰੇ ਸੰਸਥਾਵਾਂ ਉਹਨਾਂ ਨੂੰ ਵੀ ਬੇਨਤੀ ਆ, ਪਾਰਟੀਆਂ ਉਹਨਾਂ ਨੂੰ ਵੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਤਾਂ ਜੋ ਹੜ੍ਹ ਪੀੜਤਾਂ ਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਿਜਾਈ ਹੋਣੀ ਆ ਉਹਨਾਂ ਦੇ ਵਿੱਚ ਯੋਗਦਾਨ ਪੈ ਸਕੇ।
ਜਥੇਦਾਰ ਸਾਹਿਬ ਆਏ ਨੇ ਤੁਹਾਡੇ ਹੱਕ ਦੇ ਵਿੱਚ? ਜੀ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨਾ ਫਾਰਮਰ ਦੇ ਹਿੱਤ ਦੇ ਵਿੱਚ ਲਿਆਉਣੀਆਂ ਚਾਹੀਦੀਆਂ। ਹੁਣ ਜੀਰੇ ਦੇ ਲਾਗੇ, ਮਖੂ ਦੇ ਲਾਗੇ, ਮੱਲਾਂ ਵਾਲੇ ਤੱਕ, ਫਿਰੋਜ਼ਪੁਰ ਜਿਹੜਾ ਨੁਕਸਾਨ ਹੋ ਰਿਹਾ, ਇਹ ਸਭ ਤੋਂ ਵੱਡਾ ਨੁਕਸਾਨ ਉਦੋਂ ਹੋ ਰਿਹਾ ਜਦੋਂ ਸਰਕਾਰ ਨੇ ਜੀਰਾ ਖੰਡ ਮਿੱਲ ਬੰਦ ਕਰਤੀ ਏ।
ਹਾਂਜੀ,
ਇਸ ਏਰੀਏ 'ਚ ਸਾਡੇ ਕਿਸਾਨ ਜਿਹੜਾ ਹੈ ਗੰਨਾ ਲਾਉਂਦੇ ਸੀ, ਗੰਨੇ ਦੇ ਉੱਦੀ 15 ਦਿਨ ਪਾਣੀ ਵੀ ਚਲਾ ਜਾਂਦਾ ਸੀ ਤੇ ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ। ਉਹ ਪੱਕੀ ਫਸਲ ਸੀ, 2 ਸਾਲ ਦੀ ਫਸਲ ਸੀ ਤੇ ਕਿਸਾਨ ਆਪਦਾ ਗੰਨਾ ਸੱਟ ਕੇ ਤੇ ਉਹ ਆਪਦਾ ਗੁਜ਼ਾਰਾ ਵਧੀਆ ਕਰਦੇ ਸੀ, ਗੰਨੇ ਦਾ ਰੇਟ ਵੀ ਚੰਗਾ। ਅੱਜ ਵੀ ਜੇ ਇਹ ਸ਼ੂਗਰ ਮਿਲ ਚਲਾਈ ਜਾਵੇ ਤੇ ਡਿਵਰਸੀਫਿਕੇਸ਼ਨ ਜਿਹੜਾ ਗੰਨੇ ਦਾ ਕੀਤਾ ਜਾਵੇ, ਜਿੱਥੇ ਹਰ ਸਾਲ ਪਾਣੀ ਆਉਂਦਾ, ਇੱਕ ਫਸਲ ਮਰ ਜਾਂਦੀ ਏ ਤੇ ਗੰਨਾ ਜਿਹੜਾ ਬਹੁਤ ਕਿਸਾਨਾਂ ਦੇ ਲਾਹੇਵੰਦ ਏ। ਸਰਕਾਰ ਨੂੰ ਚਾਹੀਦਾ ਕਿ ਹਰ ਵਾਰੀ ਜਿਹੜਾ ਉਹ ਮੁਆਵਜ਼ਾ ਦਿੰਦੇ ਆ, ਉਹਦੀ ਥਾਂ ਤੇ ਇਹ ਮਿੱਲ ਚਲਾ ਕੇ ਲੋਕਾਂ ਨੂੰ ਸਬਸਿਡੀ ਦੇ ਕੇ, ਉਹਨਾਂ ਨੂੰ ਸੀਡ ਦੇ ਕੇ ਇਹ ਸਾਰੇ ਏਰੀਏ 'ਚ ਸ਼ੂਗਰ ਕੇਨ ਜਿਹੜਾ ਇਹਦੀ ਫਸਲ ਬਜਾਈ ਜਾਵੇ।
ਪਰ ਗੰਨਾ ਵੀ ਰੁੜ ਗਿਆ। ਗੱਲ ਤੇ ਨਹਿਰੀਕਰਨ ਹੋਣਾ ਚਾਹੀਦਾ, ਮਿੱਲ ਵੀ ਚੱਲ ਜਾਏਗੀ ਤੇ ਗੰਨਾ ਵੀ ਲੱਗ ਜਾਏਗਾ। ਜਿਵੇਂ ਝੋਨਾ ਰੁੜ ਗਿਆ ਤੇ ਗੰਨਾ ਰੁੜ ਜੂ, ਤੇ ਸਫੈਦੇ ਰੁੜ ਗਏ ਨੇ ਜੀ।
ਗੰਨਾ ਉੱਥੇ ਨਹੀਂ, ਗੰਨਾ ਉੱਥੇ ਰੁੜਿਆ ਹੈ ਜਿੱਥੇ ਮਤਲਬ ਪਾਣੀ ਦਾ ਤੇਜ਼ ਵਹਾਅ ਹੈ, ਜਿਹੜਾ ਬਾਹਰਲੇ ਬੰਨ ਤੋਂ ਅੰਦਰ 1 ਕਿਲੋਮੀਟਰ ਕਿਸਾਨਾਂ ਦਾ ਜਿਹੜੀ ਫਸਲ ਹੈ ਨਾ, ਉੱਥੇ ਤਾਂ ਸਿਰਫ ਪਾਣੀ ਉਚਾਈ ਲੈ ਰਿਹਾ, ਉੱਥੇ ਉਹ ਸਪੀਡ ਨਾਲ ਨਹੀਂ ਜਾ ਰਿਹਾ।
ਜੀ
ਜਿੱਥੇ ਸਪੀਡ ਨਾਲ ਜਾਏਗਾ ਉੱਥੇ ਤਾਂ ਧਰਤੀ ਵੀ ਰੁੜ ਜਾਏਗੀ ਮਤਲਬ।
ਜੀ ਬਿਲਕੁਲ ਬਿਲਕੁਲ ਜੀ।
ਤੇ ਇਸ ਲਈ ਗੰਨਾ ਫਸਲ ਜਿਹੜੀ ਕਿਸਾਨਾਂ ਨੂੰ ਬਹੁਤ ਬਚਾ ਸਕਦੀ ਹੈ।
ਹਾਂਜੀ ਸਰਦਾਰ ਸਾਹਿਬ, ਪੰਜਾਬ ਕਿੰਨੇ ਸਾਲ ਪਿੱਛੇ ਪੈ ਗਿਆ? ਅੱਜ ਪੰਜਾਬ ਦੇ 7-8 ਜ਼ਿਲ੍ਹਿਆਂ 'ਚ ਪਾਣੀ ਹੈ।
ਮੈਂ ਜੀ ਵੇਖੋ ਜੀ, ਪਿਛਲੇ ਸਾਲ ਅਜੇ ਤੇ ਇੱਕ ਅੱਧਾ ਸਾਲ ਹੀ ਹੋਇਆ, ਉਦੋਂ ਵੀ ਪਾਣੀ ਆਇਆ ਸੀ, ਉਦੋਂ ਵੀ ਬਹੁਤ ਨੁਕਸਾਨ ਹੋਇਆ, ਹੁਣ ਫੇਰ ਨੁਕਸਾਨ ਹੋਇਆ।
ਹਾਂ ਹੂੰ ਹੂੰ
ਇੰਨਾ ਨੁਕਸਾਨ ਕਿਸ ਤਰ੍ਹਾਂ ਮਤਲਬ ਕਿਸਾਨ ਝੱਲਣਗੇ? ਦੂਜੀ ਬੇਨਤੀ ਹੈ, ਹਰੀਕਿਆਂ ਤੋਂ ਲੈ ਕੇ ਫਿਰੋਜ਼ਪੁਰ ਤੱਕ ਦਰਿਆ ਦੇ ਵਿੱਚ ਰੇਤਾ ਇੰਨੀ ਆ ਵੀ ਦਰਿਆ ਉੱਚਾ ਵਗਣ ਡਿਆ, ਜ਼ਮੀਨਾਂ ਨੀਵੀਆਂ ਨੇ।
ਬਿਲਕੁਲ ਜੀ। ਹੂੰ ਬਿਲਕੁਲ।
ਇਹ ਰੇਤਾ ਸਰਕਾਰ ਕੱਢਣ ਨਹੀਂ ਦਿੰਦੀ, ਤੇ ਜੇ ਕੱਢਣ ਦਿੰਦੀ ਆ ਤੇ ਆਪਦੇ ਢੰਗ ਤਰੀਕੇ ਵਰਤਦੇ ਆ।
ਹੂੰ ਹੂੰ
ਸੋ ਇਹ ਦਰਿਆ ਦਾ ਜੋ ਹੈ ਕਾਗਜ਼ਾਂ ਦੇ ਵਿੱਚ ਪਤਾ ਨਹੀਂ ਕਿੰਨੀ ਵਾਰੀ ਦੀ ਸਫਾਈ ਹੋ ਗਈ ਆ, ਕਿੰਨੀ ਵਾਰੀ ਬੰਨ ਬੰਨੇ ਗਏ ਹੋਣਗੇ ਆ, ਤੇ ਪਰ ਅਸਲ ਦੇ ਵਿੱਚ ਕੁਝ ਵੀ ਨਹੀਂ ਗਾ, ਗਰਾਊਂਡ ਬੈਲੈਂਸ ਤੇ ਕੁਝ ਵੀ ਨਹੀਂ ਗਾ।
ਹੂੰ ਬਿਲਕੁਲ ਜੀ, ਗਰਾਊਂਡ ਤੇ ਕੁਝ
ਸੋ ਸਰਕਾਰਾਂ ਇਹਨਾਂ ਵੱਲ ਧਿਆਨ ਨਹੀਂ ਦੇਣਾ। ਇਹ ਤੇ ਮਤਲਬ ਇਹ ਆ ਵੀ ਮਜ਼ਬੂਤ ਪਾਰਟੀ ਹੋਵੇ, ਉਹ ਇਹਨਾਂ ਦੇ ਧੌਣ ਤੇ ਗੋਡਾ ਰੱਖੇ, ਫਿਰ ਇਹ ਕੰਮ ਸੁਧਰ ਸਕਦਾ, ਨਹੀਂ ਤੇ ਨਹੀਂ।
ਜੀ।
ਇਹ ਹਾਂ।
ਬਿਲਕੁਲ ਜੀ, ਸਹੀ ਗੱਲ ਹੈ ਜੀ। ਅੱਜ ਸਾਰੀਆਂ ਜਥੇਬੰਦੀਆਂ ਲਗਭਗ ਪੰਜਾਬ ਦੀਆਂ ਜਿਹੜੀਆਂ ਸੁਹਿਰਦ ਜਥੇਬੰਦੀਆਂ ਉਹ ਇਹਨਾਂ ਲੋਕਾਂ ਦੇ, ਹੜ੍ਹ ਪੀੜਤਾਂ ਦੇ ਹੱਕ ਦੇ ਵਿੱਚ ਨਿੱਤਰੀਆਂ। ਔਰ ਆਹ ਵੇਖਦੇ ਹਾਂ ਆਪਾਂ ਰਾਸ਼ਨ ਲੈ ਕੇ ਵੀ ਮੇਰੇ ਵੀਰ ਭਰਾ ਸਮਾਜ ਸੇਵੀ ਪਹੁੰਚੇ ਨੇ। ਸੋ ਲੋਕਾਂ ਦੇ ਨਾਲ ਗਰਾਊਂਡ ਤੇ ਆਪਾਂ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਸਾਨੂੰ ਸਮਾਜ ਸੇਵੀਆਂ ਦਾ ਆਸਰਾ, ਸਰਕਾਰ ਦਾ ਕੋਈ ਆਸਰਾ ਨਹੀਂ। ਆਹ ਵੇਖੋ, ਇਹ ਲੋਕ ਉਹ ਨੇ ਜਿਹੜੇ ਆਪਣੇ ਮੂੰਹ ਦੇ ਵਿੱਚੋਂ, ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਕੱਢ ਕੇ ਅੱਜ ਸਾਡੇ ਮੂੰਹ ਦੇ ਵਿੱਚ ਪਾ ਰਹੇ ਨੇ। ਸੋ ਇਹ ਸਮਾਜ ਸੇਵੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।